ਵੱਡੀ ਪਿਆਰੀ ਦਾ ਪਾਓ, ਜ਼ੀਰੋ ਕਰੋ ਕੰਡਾ ਇੱਧਰ ਮੂੰਹ, ਕੰਡੇ ਦਾ
ਖੜਾ ਕਰ ਲੈ।
ਸੁਬਹ ਆਇਆ ਸੀ ਜੀ ਇਸ ਦਾ।
ਮੂੰਹ ਮੋੜ ਇੱਧਰ। ਉਧਰ ਹੋ ਜਾਓ ਫਿਰ ਤੁਸੀਂ, ਉਧਰ ਵੀ ਦਿਖਾ ਦੋਗੇ, ਇੱਧਰ ਵੀ।
ਹਾਂਜੀ,
ਇਹ ਕੰਡਾ ਜ਼ੀਰੋ ਦਿਖਾ ਦਿਓ ਪਹਿਲੇ ਕੰਡਾ।
ਹੂੰ,
ਚੱਲ ਵੀ ਪਾਓ।
ਅੱਛਾ, ਸਵੇਰ ਇਸ ਦਾ ਦੁੱਧ ਹੋਇਆ ਸੀ ਸਤਾਰਾਂ ਕਿਲੋ ਤਿੰਨ ਸੌ ਗ੍ਰਾਮ,
ਜ਼ੀਰੋ ਤੇ ਆ ਜੀ।
ਉੱਥੇ ਐ ਲਵਾ ਦਿਓ।
ਸਤਾਰਾਂ ਕਿਲੋ ਤਿੰਨ ਸੌ ਗ੍ਰਾਮ।
ਆ ਲਓ ਜੀ,
ਕੈਲਕੂਲੇਟਰ ਕੌਣ ਕਰੇਗਾ? ਇੱਥੇ ਆ ਜਾ।
ਇੱਕ ਮਿੰਟ, ਹਲੇ ਤਾਂ ਆਣਾ।
ਮਹਾਵੀਰ ਆਂਦਾ ਹੀ ਲੋ ਕੁਰਾਨ ਦਾ ਨਾਂ ਇਹਨਾਂ ਪੈਨਸਲ ਮਾਰੋ।
ਨਹੀਂ ਨਹੀਂ, ਹਲੇ ਆਣਾ ਹੈ ਸਰ।
ਉਹ ਪੈਨਸਲ ਤਾਂ
ਬਿਲਕੁਲ ਜੋੜ ਕੇ ਨਾ।
ਮਾਸ਼ਾਅੱਲਾ ਮਾਸ਼ਾਅੱਲਾ।
ਹਾਈ ਕੋਰਟ ਵਾਂਗ ਚੱਲਦੀ ਹੈ।
ਕਿੰਨਾ ਕਿੰਨਾ?
ਸਤਾਰਾਂ ਕਿਲੋ ਇੱਕ ਸੌ ਗ੍ਰਾਮ ਟੋਟਲ ਦੁੱਧ ਹੋ ਗਿਆ ਇਸ ਦਾ ਚੌਂਤੀ ਕਿਲੋ ਚਾਰ ਸੌ ਗ੍ਰਾਮ ਚੌਵੀ ਘੰਟੇ ਦਾ।
ਚੌਂਤੀ ਕਿਲੋ ਚਾਰ ਸੌ ਗ੍ਰਾਮ ਹੋ ਹੋ ਗਿਆ ਜੀ ਚੌਵੀ ਘੰਟੇ ਦਾ। ਕਿਹੜੀ ਆ ਜੀ ਇਹ?
ਇਹ ਵੱਡੀ ਪਿਆਰੀ
ਪਿਆਰੀ, ਵੱਡੀ ਪਿਆਰੀ।
ਪਿਆਰੀ,
ਇਹ ਵੱਡੀ ਪਿਆਰੀ ਆ ਜੀ।
ਸਤਾਰਾਂ ਕਿਲੋ ਤਿੰਨ ਸੌ ਗ੍ਰਾਮ
ਵੱਡੀ ਪਿਆਰੀ, ਵੱਡੀ ਪਿਆਰੀ।
ਵਾਹ ਜੀ।
ਸਵੇਰ ਦਾ, ਸਤਾਰਾਂ ਤਿੰਨ ਸੌ ਔਰ ਹੁਣ ਦਾ ਸਤਾਰਾਂ ਕਿਲੋ ਇੱਕ ਸੌ ਗ੍ਰਾਮ, ਔਰ ਟੋਟਲ ਦੁੱਧ ਹੋ ਗਿਆ ਜੀ ਇਸ ਦਾ ਚੌਂਤੀ ਕਿਲੋ ਚਾਰ ਸੌ ਗ੍ਰਾਮ।
ਪੰਜਾਹ ਗ੍ਰਾਮ ਪੰਜਾਹ ਦੁੱਧ ਵਾ।
ਮਾਸ਼ਾਅੱਲਾ।
ਸਵੇਰ ਦਾ ਸੀਗਾ ਸਤਾਰਾਂ ਤਿੰਨ ਸੌ ਗ੍ਰਾਮ ਤੇ ਹੁਣ ਦਾ ਹੈਗਾ ਸਤਾਰਾਂ ਸੌ ਗ੍ਰਾਮ।
ਬੱਚਿਆਂ ਦਾ ਕਹਿੰਦੇ ਨੇ, ਬੱਚੇ ਦਾ ਦੇਗੜੀ ਚ ਪਾ।
ਇਹ ਤੇ ਬੱਚੇ ਦਾ ਵੱਖਰਾ ਪਾ।
ਅੱਛਾ, ਇਸ ਦੀ ਅੱਗੇ ਨਾ ਇਸ ਦੀ ਦੀ ਹੈ, ਇਸੇ ਮੱਝ ਦੀ ਦੀ ਹੈ ਛੋਟੀ ਪਿਆਰੀ, ਜਿੰਨਾ ਹੁਣ ਤੋਲਣ ਲੱਗੇ ਆ।
ਹਾਂਜੀ ਹਾਂਜੀ, ਓਕੇ ਜੀ।
ਛੋਟੀ ਪਿਆਰੀ ਲਾਇਆ।
ਓਏ ਇੱਧਰ ਜਾਣਾ, ਇੱਧਰ ਇੱਧਰ ਛੋਟੀ ਪਿਆਰੀ ਦਾ ਕਹਿੰਦਾ ਉਹ।
ਉਹਨੇ ਸਵੇਰ ਕੀਤਾ ਸੀ ਤੇਰਾਂ ਕਿਲੋ ਨੌ ਸੌ ਪੰਜਾਹ ਗ੍ਰਾਮ,
ਉਹ ਛੋਟੀ ਪਿਆਰੀ ਲਾਇਆ ਤਸਵਰ
ਹਾਂਜੀ
ਤੇਰਾਂ ਕਿਲੋ ਨੌ ਸੌ ਪੰਜਾਹ ਗ੍ਰਾਮ, ਪੰਜਾਹ ਗ੍ਰਾਮ ਘੱਟ ਚੌਦਾਂ ਕਿਲੋ। ਹੁਣ ਚੈੱਕ ਕਰ,
ਹੁਣ ਜਿਹੜੀ ਮੱਝ ਦਾ ਤੋਲਿਆ ਉਹਦੀ ਝੋਟੀ ਦਾ ਦੁੱਧ ਆਉਣ ਲੱਗਾ ਜੀ।
ਵੀ ਇਹ ਹੈ।
ਉਹਨੇ ਸਵੇਰੇ ਕੀਤਾ ਹੋਇਆ ਤੇਰਾਂ ਕਿਲੋ ਨੌ ਸੌ ਗ੍ਰਾਮ।
ਮਾਈਕ ਦੇ ਦਿਓ।
ਹੈਲੋ,
ਹੇਠਾਂ ਕਰ ਦੇ ਪਾਇਆ ਕਰ।
ਹਾਂਜੀ, ਹੁਣ ਜਿਹੜੀ ਮੱਝ ਦੀ ਪਹਿਲਾਂ ਚੁਆਈ ਤੋਲਿਆ ਦੁੱਧ, ਉਹਦੀ ਝੋਟੀ ਦਾ ਦੁੱਧ ਆ ਇਹ।
ਨਹੀਂ ਨਹੀਂ ਕਮਲੀ ਲਾ।
ਸਵੇਰੇ ਇਹਨੇ ਕੀਤਾ ਸੀ ਤੇਰਾਂ ਕਿਲੋ ਨੌ ਸੌ ਗ੍ਰਾਮ, ਨੌ ਸੌ ਪੰਜਾਹ ਗ੍ਰਾਮ।
ਨੌ ਸੌ ਪੰਜਾਹ ਗ੍ਰਾਮ। ਇਹਦਾ ਦੁੱਧ ਹੋ ਗਿਆ ਜੀ ਅਠਾਈ ਕਿਲੋ ਨੌ ਸੌ ਪੰਜਾਹ ਗ੍ਰਾਮ ਜਾਂ
ਹੁਣ ਪੰਦਰਾਂ ਕੀ।
ਹੁਣ ਕੀ- ਹੁਣ ਦਾ ਹੈਗਾ ਪੰਦਰਾਂ ਕਿਲੋ ਜੀ, ਅਠਾਈ ਕਿਲੋ ਨੌ ਸੌ ਪੰਜਾਹ ਗ੍ਰਾਮ ਹੋ ਗਿਆ ਜੀ।
ਪੰਦਰਾਂ ਕਿਲੋ ਨੌ ਸੌ ਪੰਜਾਹ ਗ੍ਰਾਮ, ਪੰਜਾਹ ਗ੍ਰਾਮ ਘੱਟ ਉਨੱਤੀ ਕਿਲੋ, ਜਾਂ ਪੰਜਾਹ ਗ੍ਰਾਮ ਘੱਟ ਉਨੱਤੀ ਕਿਲੋ ਹੋ ਗਿਆ ਨਾ। ਜੀ, ਇਹ ਮਾਵਾਂ ਧੀਆਂ ਦਾ
ਇਹ ਮਾਵਾਂ ਧੀਆਂ ਦੋਨੋਂ।
ਜੀ।
ਹਾਂਜੀ,
ਇਸ ਤੋਂ ਬਾਅਦ ਡੋਲੀ, ਡੋਲੀ ਲੈ ਆਓ ਜੀ।
ਹਾਂ
ਉਹ ਢੋਲੀ ਵਾਲਿਆ
ਹੁਣ ਆ ਗਿਆ ਜੀ ਡੋਲੀ ਮੱਝ ਦਾ ਦੁੱਧ।
ਬਾਬਾ ਨਾ ਸੱਤੇ ਦਿਆ।
ਉਹਦਾ ਸਵੇਰੇ ਕਿੰਨਾ ਹੋਇਆ ਹੋਇਆ ਜੀ?
ਚੌਦਾਂ ਚੌਦਾਂ ਕਿਲੋ ਤਿੰਨ ਸੌ ਗ੍ਰਾਮ।
ਓਏ ਬਿਆ ਬੇ ਬਰਤਨ ਬਿਆ ਹੈ।
ਚੌਦਾਂ ਕਿਲੋ ਤਿੰਨ ਸੌ ਗ੍ਰਾਮ ਉਹਦਾ ਸਵੇਰ ਦਾ ਦੁੱਧ ਆ ਜੀ।
ਚੱਲ
ਆ ਲਓ ਜੀ, ਹੁਣ ਵਾਲਾ ਆ ਗਿਆ।
ਓ ਯਾਰ ਕੱਪੜਾ ਫੜੋ।
ਇਹ ਜਿਹੜੀ ਚੁਆਈ ਹੋ ਰਹੀ ਹੈ ਹਾਜੀ ਸ਼ੌਕਤ ਡੋਗਰ ਸਾਹਿਬ ਮੁਲਤਾਨ ਵਾਲੇ, ਉਹਨਾਂ ਦੇ ਫਾਰਮ ਤੇ ਹੋ ਰਹੀ ਹੈ।
ਹਾਂਜੀ
ਤੇ ਸਾਈ ਸਾਹਿਬ ਬੈਠੇ ਨੇ, P D F A Pakistan dairy farm association ਦੇ ਸਦਰ ਨੇ ਇਸ ਟਾਈਮ ਮੌਜੂਦਾ।
ਹਾਂਜੀ,
ਮਾਸ਼ਾਅੱਲਾ ਜੀ। ਇਸ ਦਾ ਜੀ ਹੋ ਗਿਆ ਜੀ ਪੰਦਰਾਂ ਕਿਲੋ ਚਾਰ ਸੌ ਗ੍ਰਾਮ, ਟੋਟਲ ਇਸ ਦਾ ਹੋ ਗਿਆ ਜੀ ਉਨੱਤੀ ਕਿਲੋ ਸੱਤ ਸੌ ਗ੍ਰਾਮ ਜੀ।
ਵਾਹ ਜੀ ਵਾਹ। ਉਨੱਤੀ ਕਿਲੋ ਸੱਤ ਸੌ ਗ੍ਰਾਮ ਹੋ ਗਿਆ ਜੀ। ਵਾਹ ਜੀ ਵਾਹ। ਇਹ ਫੁੱਲ ਗਰਮੀ ਦਾ ਦੁੱਧ ਆ ਜੀ ਨਾਲੇ ਇਹ।
ਜੀ, ਪੰਦਰਾਂ ਕਿਲੋ ਚਾਰ ਸੌ ਹੁੰਦਾ, ਚੌਦਾਂ ਕਿਲੋ ਤਿੰਨ ਸੌ ਸੁਬਾਹ ਦਾ, ਟੋਟਲ ਉਨੱਤੀ ਕਿਲੋ ਸੱਤ ਸੌ ਗ੍ਰਾਮ ਦਾ।
ਓਏ ਕਟੀਆਂ ਨੂੰ ਆਪਣੇ ਨੇ ਪਿਵਾਈ ਜਾਓ, ਨਹੀਂ ਅੰਗੂਠਾ ਵਾਂਗ ਫੇਰ ਨਾ ਲੱਗਿਆ।
ਗਰਮੀ ਅੱਛਾ, ਗਰਮੀ ਜਿਹੜੀ ਹੈ ਨਾ,
ਆਪਣੇ ਵਿੱਚ
ਹਾਂਜੀ
ਗਰਮੀ ਪੰਜਾਬ ਦੇ ਵਿੱਚ ਨਾ, ਜਿਹੜਾ ਮੁਲਤਾਨ ਏਰੀਆ ਨਾ, ਇੱਥੇ ਗਰਮੀ ਜ਼ਿਆਦਾ ਪੈਂਦੀ ਹੈ ਬਾਕੀ ਏਰੀਆ ਨਾਲੋਂ ਨਾ।
ਹਾਂਜੀ ਹਾਂਜੀ,
ਇਹ ਇਲਾਕਾ ਗਰਮ ਹੈ। ਮੁਲ ਇਹ ਚੂੰਕਿ ਜਨੂਬੀ ਪੰਜਾਬ ਵਿੱਚ ਪੈ ਜਾਂਦਾ,
ਬਿਲਕੁਲ ਜੀ ਬਿਲਕੁਲ।
ਲੈ ਆਓ ਬਈ।
ਹਾਂਜੀ ਹਾਂਜੀ ਹਾਂਜੀ
ਪਾਕਿਸਤਾਨ ਦੇ ਜਨੂਬੀ ਪੰਜਾਬ ਵਿੱਚ ਬਹਾਵਲਪੁਰ ਹੋ ਗਿਆ, ਡਿਵੀਜ਼ਨ ਹੋ ਗਿਆ, ਇਸ ਦੀ ਗਰਮੀ ਜ਼ਿਆਦਾ।
ਕਿਹੜੀ ਨਹੀਂ, ਕਿਹੜੀ ਮੱਝ ਆ ਰਹੀ ਹੈ?
ਹਾਂਜੀ ਹਾਂਜੀ।
ਛੋਟੀ ਸੇਰੀ।
ਛੋਟੀ ਸੇਰੀ, ਛੋਟੀ ਸੇਰੀ, ਵੱਡੀ ਨਾ ਲਾਓ, ਛੋਟੀ ਲਾਓ ਪਹਿਲੇ। ਉਹ ਛੋਟੀ ਸੇਰੀ ਦਾ ਲਾਓ। ਚਾਹ ਬਾਬੀਆ
ਅੱਛਾ, ਇਹ ਆ ਰਿਹਾ ਛੋਟੀ ਸੇਰੀ ਦਾ, ਇਸ ਤੋਂ ਬਾਅਦ ਇਹਦੀ ਵੀ ਮਾਂ ਦਾ ਆਏਗਾ।
ਅੱਛਾ ਜੀ,
ਹਾਂ,
ਇਹ ਧੀ ਦਾ ਆ ਰਿਹਾ।
ਇਹ ਹੈਗੀ ਜੀ ਛੋਟੀ ਸੇਰੀ।
ਇਹ ਦੀ ਦਾ ਆ ਗਿਆ ਸੇਰੀ ਜੈ। ਇਸ ਦਾ ਸੁਬਾਹ ਹੋਇਆ ਸੀ ਤੇਰਾਂ ਕਿਲੋ ਚਾਰ ਸੌ ਗ੍ਰਾਮ।
ਸੁਬਾਹ ਦਾ ਤੇਰਾਂ ਕਿਲੋ ਚਾਰ ਸੌ ਗ੍ਰਾਮ ਤੇ ਹੁਣ ਦਾ ਹੈਗਾ,
ਇਹ ਦੇ। ਓਏ ਸਾਫ਼ ਕਰ ਗਿਨੋ।
ਆਉਂਦਾ ਇਹ ਇਹ ਵਿੱਚ ਦੂਜੇ ਬਰਤਨ ਵਾਲਾ ਵੀ
ਅੱਛਾ ਇਹ
ਪਾ ਪਾ
ਪਾਣੀ।
ਰਹਿੰਦਾ।
ਹਾਂ,
ਇਹ ਥਾਂ ਹੀ ਸਾਫ਼ ਕਰ ਗਿਨੋ। ਇਹ ਕਿਹੜੀ ਦਾ?
ਮਾਸ਼ਾਅੱਲਾ। ਛੋਟੀ ਸੇਰੀ।
ਵਾਹ ਜੀ ਵਾਹ, ਪੰਦਰਾਂ ਕਿਲੋ ਸੱਤ ਸੌ ਗ੍ਰਾਮ।
ਇਹਦਾ ਸਰ ਦੁੱਧ ਹੋ ਗਿਆ ਪੰਦਰਾਂ ਕਿਲੋ ਸੱਤ ਸੌ ਗ੍ਰਾਮ, ਟੋਟਲ ਹੋਇਆ ਉਨੱਤੀ ਕਿਲੋ ਇੱਕ ਸੌ ਗ੍ਰਾਮ
ਹਾਂਜੀ, ਉਨੱਤੀ ਕਿਲੋ ਇੱਕ ਸੌ ਗ੍ਰਾਮ, ਵਾਹ ਜੀ ਵਾਹ।
ਜੀ। ਅੱਛਾ, ਹੁਣ ਇਹਦੇ ਨਾਲ ਹੀ ਇਸ ਦੀ ਮਾਂ ਦਾ ਵੀ ਵਿਖਾਉਂਦੇ ਆ।
ਹੁਣ ਵੱਡੀ ਸੇਰੀ ਲੈ
ਹੁਣ ਆਊਗੀ ਜੀ ਇਹਦੀ ਮਾਂ, ਵੱਡੀ ਸੇਰੀ ਜੀ।
ਵੱਡੀ ਸੇਰੀ। ਠੀਕ ਹੈ, ਝੱਗ ਨਾਲ ਕੋਈ ਨਹੀਂ ਵੱਧਦਾ ਹੈ।
ਹਾਂ, ਪਰਲੇ ਪਾਸੇ ਚੈੱਕ ਕਰੋ ਬਈ, ਪਰਲਾ ਪਾ ਜੇ ਵੱਧ ਗਏ ਪੰਜਾਹ ਗ੍ਰਾਮ।
ਲਿਖਿਆ ਗਿਆ, ਹੁਣ ਲਿਖਿਆ ਗਿਆ। ਚਲੋ,
ਨਹੀਂ ਦੇਖੋ ਜੀ, ਫਾਰਮ ਸਾਰਾ ਆ ਜਿਹੜਾ ਮਿਹਨਤ ਕਰ ਰਿਹਾ ਬੰਦਾ ਉਹਦੇ ਸਿਰ ਤੇ ਹੁੰਦਾ ਜੀ।
ਚੱਲ ਬਈ ਚੱਲ, ਬਸ ਬਸ।
ਇਹ ਇਹ ਨਹੀਂ ਵੱਧਦਾ, ਭਾਵੇਂ ਭਾਵੇਂ ਗਲਾਸ ਹੋਰ ਪਾ ਦੇ।
ਯਾ ਇਹ
ਕਿੰਨਾ ਜ਼ੋਰ ਲਾਉਣ ਲੱਗਿਆ ਵਾ ਬਾਈ ਆਪ ਵੀ।
ਪਰਾਂ ਕਰੋ, ਕੀ ਦਿਓ ਨਾ ਪਰਾਂ।
ਅੱਛਾ, ਇਹ ਧੀ ਦਾ ਹੋਇਆ ਉਨੱਤੀ ਕਿਲੋ ਇੱਕ ਸੌ ਗ੍ਰਾਮ, ਠੀਕ ਹੈ ਨਾ?
ਹਾਂਜੀ,
ਹੁਣ ਦੂ ਇਸ ਦੀ ਮਾਂ ਆ ਰਹੀ ਹੈ ਸੇਰੀ ਦੀ, ਵੱਡੀ ਸੇਰੀ।
ਵਾਹ ਜੀ ਵਾਹ।
ਮਤਲਬ ਹੈ ਕਿ ਇੱਥੇ ਨਾ ਸਰਦਾਰ ਸਾਹਿਬ ਤੁਹਾਨੂੰ ਇਹ ਵਿਖਾ ਰਿਹਾ ਕਿ ਮਾਵਾਂ ਵੀ ਦਸਵੇਂ ਦਸਵੇਂ ਸੂਏ ਦੁੱਧ ਕਰ ਰਹੀਆਂ ਨੇ, ਅੱਗੋਂ ਉਹਨਾਂ ਦੇ ਧੀਆਂ ਵੀ ਨਾਲ ਹੀ ਕਰ ਰਹੀਆਂ ਨੇ।
ਹਾਂਜੀ,
ਇਹ ਇਹ ਜਿਹੜੀ ਧੀਆਂ ਨੇ, ਇਹ ਦੂਜੇ ਦੂਜੇ ਵਾਰੇ ਨੇ, ਦੂਜੇ ਦੂਜੇ ਸੂਏ
ਹਾਂ ਜੀ, ਵਾਹ ਜੀ ਵਾਹ। ਦੂਜੇ ਦੂਜੇ ਸੂਏ ਵਾਲੀਆਂ ਤੀਹ ਲੀਟਰ ਦੇ ਨੇੜੇ ਚੱਲ ਰਹੀਆਂ ਜੀ।
ਜੀ। ਇਹ ਧੀਆਂ, ਇਹ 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 ਮਾਵਾਂ ਨੇ।
ਭਾਈ ਸਾਹਿਬ, ਕੁਰਸੀ ਤੁਸੀਂ ਇੱਥੇ ਲਿਆਓ ਨਾ,
ਮੈਂ ਜੀ
ਕੁਰਸੀ ਤੇ ਲਿਆਓ। ਬਾਬੂ ਕਿੱਧਰ ਗਏ ਨੇ?
ਮਾਸ਼ਾਅੱਲਾ ਮਾਸ਼ਾਅੱਲਾ।
ਇੱਧਰ ਆਓ ਨਾ।
ਇਹ ਸਰ ਉਸ ਝੋਟੀ ਦੀ ਮਾਂ।
ਚਲ ਇੱਥੇ ਆਓ, ਕੁਰਸੀ ਤੇ ਆਓ।
ਤਾਂ ਸਭ ਕਰੋ।
ਸਵੇਰ ਸਵੇਰ ਇਹਦਾ ਦੁੱਧ ਹੋਇਆ ਸੀ ਪੰਦਰਾਂ ਕਿਲੋ ਪੂਰਾ
ਨਾ ਨਾ
ਹਾਂਜੀ,
ਤੇ ਹੁਣ ਦਾ ਇਹਨੇ ਕੀਤਾ ਪੰਦਰਾਂ ਕਿਲੋ ਦੋ ਸੌ ਪੰਜਾਹ ਗ੍ਰਾਮ।
ਵਾਹ ਜੀ ਵਾਹ।
ਟੋ ਜੀ
ਬਾਬੂ, ਆ ਕੁਰਸੀ ਤੇ ਯਾਰ।
ਮਤਲਬ ਤੀਹ ਕਿਲੋ ਦੋ ਸੌ ਪੰਜਾਹ ਗ੍ਰਾਮ ਦਿੱਤਾ ਜੀ
ਇੱਧਰ ਆਏ
ਟੋਟਲ ਹੋ ਗਿਆ ਜੀ ਤੀਹ ਕਿਲੋ ਦੋ ਸੌ ਪੰਜਾਹ ਗ੍ਰਾਮ ਜੀ।
ਉਹ ਪਹਿਲੇ ਵਾਲੀ ਝੋਟੀ ਦੀ ਮਾਂ ਨੇ।
ਅਲੀ, ਇੱਥੇ ਆਣਾ।
ਇਹ ਹੈਗੀ ਜੀ ਵੱਡੀ ਸੇਰੀ ਹੈ ਨਾ ਜੀ?
ਇਹ ਵੱਡੀ ਸੇਰੀ, ਇਹਦੀ ਧੀ ਦੇ ਉਨੱਤੀ ਕਿਲੋ ਇੱਕ ਸੌ ਗ੍ਰਾਮ ਤੇ ਮਾਂ ਨੇ ਤੀਹ ਕਿਲੋ ਦੋ ਸੌ ਪੰਜਾਹ ਗ੍ਰਾਮ।
ਇਹ ਵੱਡੀ ਸੇਰੀ। ਵਾਹ ਜੀ ਵਾਹ।
ਇਸ ਤੋਂ ਪਹਿਲੇ ਤੁਹਾਨੂੰ ਪਿਆਰੀਆਂ ਵਿਖਾਈਆਂ ਨੇ। ਪਿਆਰੀ ਧੀ ਨੇ ਕੀਤਾ ਸੀ ਉਨੱਤੀ ਕਿਲੋ ਔਰ ਮਾਂ ਨੇ ਕੀਤਾ ਚੌਂਤੀ ਕਿਲੋ ਚਾਰ ਸੌ ਗ੍ਰਾਮ।
ਹਾਂਜੀ, ਵਾਹ ਜੀ ਵਾਹ।
ਠੀਕ ਹੈ ਨਾ ਜੀ? ਧੀਆਂ ਦਾ ਉਨੱਤੀ ਉਨੱਤੀ ਕਿਲੋ ਹੈ, ਮਾਂ ਦਾ ਇੱਕ ਦਾ ਤੀਹ ਕਿਲੋ ਹੈ, ਇੱਕ ਦਾ ਚੌਂਤੀ ਕਿਲੋ, ਸਾਢੇ
ਫੇਰ ਜੀ।
ਐ ਨਹੀਂ ਲੱਗਦਾ।
ਚੌਂਤੀ।
ਤ੍ਰੈ ਸੌ ਹੋ ਗਿਆ। ਸਰ ਜੀ।
ਚਲੋ ਜੀ, ਪੰਜਾਹ ਗ੍ਰਾਮ।
ਕਰਤਾ ਜੀ ਪੰਜਾਹ ਗ੍ਰਾਮ ਉੱਤੇ।
ਚਲੋ ਜੀ,
ਚੱਲ ਬੱਚਿਆਂ ਨੂੰ ਲੈਂਦੇ ਬਾਏ।
ਬੱਚੇ ਨੂੰ ਆਪਣਾ ਆਪਣਾ ਦੁੱਧ ਦੇ ਦਿਓ।
ਠੀਕ ਹੋ ਗਿਆ। ਅੱਛਾ, ਹੁਣ ਹੁਣ ਲਿਆਓ ਜੀ ਕਮਲੀ। ਕਮਲੀ ਤਾਂ ਰਹਿਣ ਦੇ ਰਹਿਣ ਦੇ ਬਾਰਾਂ ਤਿੰਨ, ਕਮਲੀ ਤਾਂ ਰਹਿਣ ਦੇ ਨਾ ਫਿਰ।
ਕਮਲੀ ਲੈ, ਹਾਂ ਹਾਂ ਕਮਲੀ ਲੈ ਆਓ। ਹੈਂ, ਨਾ ਨਾ, ਚੜਾਓ ਚੜਾਓ, ਕੋਈ ਗੱਲ ਨਹੀਂ।
ਓਏ ਕਮਲੀ ਲਾਇਆ।
ਉਹ ਕੋਈ ਮੱਝ ਬਿਮਾਰ ਸੀ ਸੁਬਾ ਕੱਲ ਮੱਝ।
ਚਲੋ ਦੱਸ।
ਰੋਜ਼ ਦਾ, ਹਰ ਰੋਜ਼ ਦਾ ਭਾਜੀ ਇਦਾਂ ਹੀ ਰਿਕਾਰਡ ਕਰਕੇ
ਹਰ
ਇਹ
ਰੱਖਦੇ ਹੁੰਦੇ ਆ।
ਇਹ
ਇਹ ਇਹ ਚੈੱਕ ਕਰੋ, ਇਹ ਜੀ ਹਰ ਡੇਟ ਲਿਖ, ਇਹ ਡੇਟ ਪਈ, ਦਿਨ ਲਿਖਿਆ ਸਾਰਾ
ਇਹ ਰਿਕਾਰਡ ਵਿੱਚ ਲਿਆਓ ਨਾ। ਵਾਹ
ਇਹ ਪੂਰਾ ਨਾ, ਇਹ ਦੇਖੋ, ਇਹ ਪੂਰਾ ਰਿਕਾਰਡ ਹੋ ਰਿਹਾ।
ਜੀ। ਅੱਛਾ, ਇਹ ਰਫ ਰਿਕਾਰਡ ਹੈ, ਅੱਗੇ ਕੰਪਿਊਟਰਾਈਜ਼ ਹੋਏਗਾ ਉਧਰ
ਵਾਹ ਜੀ ਵਾਹ, ਐਦਾਂ ਪਹੁੰਚਦਾ ਬੰਦਾ ਮੇਲਿਆਂ ਤੱਕ
ਹਾਂਜੀ,
ਜੀ।
ਵੀ ਜਦੋਂ ਮੱਲਾਂ ਮਾਰਨੀਆਂ ਵੀ।
ਅੱਛਾ, ਇਹ ਹੋਏਗਾ, ਇਹ ਕੰਪਿਊਟਰ ਜਾਏਗਾ ਉੱਥੇ ਕੰਪਿਊਟਰਾਈਜ਼ ਹੋਏਗਾ।
ਮੈਂ
ਮੱਠਾ
ਤੇ ਤਾਂ ਸਾਡਾ ਮੁਕਾਬਲਾ ਹੀ
ਇਹ ਕੀ
ਇੱਕ ਕਮਲੀ ਦਾ ਹੋ ਗਿਆ ਜੀ ਪੰਦਰਾਂ ਕਿਲੋ ਦੋ ਸੌ ਗ੍ਰਾਮ ਜੀ,
ਕਮਲੀ ਦਾ, ਇਸ ਤੇ ਮੇਰਾ ਮੁਕਾਬਲਾ ਹੀ ਸਾਰੀ ਦਿਹਾੜੀ ਦਾ। ਹਾਂ ਹਾਂ,
ਆਇਆ?
ਪੰਦਰਾਂ ਕਿਲੋ ਦੋ ਸੌ ਗ੍ਰਾਮ। ਟੋਟਲ ਇਹਦਾ ਹੋ ਗਿਆ ਜੀ ਸਤਾਈ ਕਿਲੋ ਪੰਜ ਸੌ ਗ੍ਰਾਮ
ਤੈਨੂੰ ਮੈਂ ਕਿਹਾ ਕਿ ਦੋ ਬੋਤਲਾਂ ਤੋਂ
ਸਤਾਈ ਕਿਲੋ ਪੰਜ ਸੌ ਗ੍ਰਾਮ ਹੋ ਗਿਆ ਜੀ ਆ ਮੱਝ
ਜੀ।
ਹਾਂ ਬੋਤਲ ਡੇਢ ਲੀਟਰ ਲਾਇਆ
ਦਾ। ਇਹ ਕਿਹੜੀ ਸੀ ਜੀ?
ਇਹ ਕਮਲੀ ਸੀ।
ਕਮਲੀ ਜੀ।
ਕਮਲੀ, ਕਮਲੀ ਡੇਢ ਲੀਟਰ ਲਾਇਆ ਬੱਚਿਆਂ ਕੋਲ।
ਅੱਛਾ, ਇਸ ਤੋਂ ਬਾਅਦ ਕਬੂਤਰੀ ਲਿਆਓ ਜੀ।
ਇਸ ਤੋਂ ਬਾਅਦ ਕਬੂਤਰੀ
ਕਬੂਤਰੀ ਦਾ ਸੁਬਾਹ ਹੋਇਆ ਸੀ ਚੌਦਾਂ ਕਿਲੋ ਤਿੰਨ ਸੌ ਗ੍ਰਾਮ
ਓਕੇ ਜੀ, ਚੌਦਾਂ ਕਿਲੋ ਤਿੰਨ ਸੌ ਗ੍ਰਾਮ।
ਜੀ।
ਕੱਟੀਆਂ ਕੱਲ ਸ਼ਾਮ ਤਾਈਂ ਮਾਂ ਸਤਾਰਾਂ ਸੇਰ ਤੇ ਲੈ ਜਾਵਣੀ, ਅੱਲਾ ਨੂੰ ਮਨਜ਼ੂਰ ਹੋ ਜਾ। ਅੱਲਾ ਦੀ
ਆਇਆ
ਆਪਣੀ ਵੰਡੀਆਂ ਹੋਈਆਂ ਜੀ ਆਪਣੀ ਆਪਣੀ।
ਉਹ ਤੋਂ ਸਤਾਰਾਂ ਦਾ ਕਿਹੜੇ ਭਾਅ
ਜੀ, ਵੰਡੀਆਂ ਹੋਈਆਂ, ਸਾਰਿਆਂ ਦਾ ਆਪਸ ਵਿੱਚ ਮੁਕਾਬਲਾ ਹੁੰਦਾ ਇਹਨਾਂ ਦਾ।
ਇਹ ਮੁਕਾਬਲਾ ਆਪਸ 'ਚ ਮੁਲਾਜ਼ਮਾਂ ਦਾ, ਤੇ ਇਹ ਜਿਹੜਾ ਸਰਦਾਰ ਖੜਿਆ, ਇਹਨੇ ਵੀ ਅੱਜ ਕੋਈ ਪੈਪਸੀ ਕਹਿੰਦਾ, ਪੈਪਸੀ ਲੱਗੀ
ਵਾਹ ਜੀ ਵਾਹ।
ਪੈਪਸੀ ਲੱਗੀ
ਸੁਬਾਹ ਦੀ ਚੌਦਾਂ ਕਿਲੋ ਤਿੰਨ ਸੌ ਗ੍ਰਾਮ ਤੇ ਹੁਣ ਮਾਸ਼ਾਅੱਲਾ ਮੱਝ ਨੇ ਦੁੱਧ ਕੀਤਾ ਹੈ, ਇਹ ਵੀ ਤੀਹ ਤੋਂ ਬਾਹਰ ਹੋ ਗਈ ਜੀ, ਸੋਲਾਂ ਕਿਲੋ ਡੇਢ ਸੌ ਗ੍ਰਾਮ।
ਕਿਹੜੀ?
ਵਾਹ,
ਅੱਛਾ, ਟੋਟਲ ਦੁੱਧ ਹੋ ਗਿਆ ਸੀ ਜੀ ਤੀਹ ਕਿਲੋ ਚਾਰ ਸੌ ਪੰਜਾਹ ਗ੍ਰਾਮ
ਐ ਸਾਰੀਆਂ ਪੁੱਤਾਂ ਟੁੱਟ ਨਹੀਂ ਜਾਂਦੀਆਂ ਪਈਆਂ ਮੇਰੀ।
ਤੀਹ ਕਿਲੋ ਚਾਰ ਸੌ ਪੰਜਾਹ ਗ੍ਰਾਮ ਹੋ ਗਿਆ ਜੀ ਕਬੂਤਰੀ ਦਾ, ਹਨਾ ਜੀ?
ਲਾਇਆ ਢੋਲ ਮਾਰ ਕੇ ਰਾਣੀ ਦਾ ਲਾਇਆ,
ਜੀ।
ਇੱਕ ਰਹਿ ਗਈ ਜੀ,
ਰਾਣੀ ਲਿਆਓ ਜੀ।
ਰਾਣੀ ਢੋਲ ਮਾਰ ਕੇ ਲਾਇਆ।
ਦੋ ਦੋ ਰਹਿ ਗਈਆਂ।
ਰਾਣੀ ਦਾ ਸਵੇਰ ਦੁੱਧ ਹੋਇਆ ਸੀ ਚੌਦਾਂ ਕਿਲੋ ਸੱਤ ਸੌ ਪੰਜਾਹ ਗ੍ਰਾਮ
ਚੌਦਾਂ ਕਿਲੋ ਸੱਤ ਸੌ ਪੰਜਾਹ ਗ੍ਰਾਮ
ਠੀਕ ਆ।
ਰਾਣੀ ਦਾ।
ਰਾਣੀ ਦਾ ਤਾਂ ਲੈ ਆਓ।
ਰਾਣੀ ਦਾ ਸਵੇਰ ਦਾ ਸੀ ਜੀ।
ਹੋਰ ਹੀ ਹੈ,
ਹੁਣ ਸਾਢੇ ਪੰਦਰਾਂ ਤੋਂ ਉੱਤੇ ਹੈ, ਲੱਗ ਤੇ ਜੀ ਰਿਹਾ ਮਾਸ਼ਾਅੱਲਾ।
ਇਸ ਤੋਂ ਮੇਰੇ ਕੋਲ ਹਾਰ ਗਿਆ, ਤਰੇ ਚਾਰ ਵਜੇ ਤੋਂ ਹਾਰ ਗਿਆ।
ਅੱਛਾ, ਇਸ ਦਾ ਹੋ ਗਿਆ ਜੀ ਟੋਟਲ ਦੁੱਧ ਸਵੇਰ ਚੌਦਾਂ ਕਿਲੋ ਸੱਤ ਸੌ ਪੰਜਾਹ ਗ੍ਰਾਮ ਸੀ, ਹੁਣ ਪੰਦਰਾਂ ਕਿਲੋ ਪੰਜਾਹ ਗ੍ਰਾਮ, ਟੋਟਲ ਦੁੱਧ ਹੋ ਗਿਆ ਜੀ ਉਨੱਤੀ ਕਿਲੋ ਅੱਠ ਸੌ ਗ੍ਰਾਮ
ਹਾਂਜੀ,
ਉਹ ਕੱਟੀਆਂ ਲੈ ਜਾਓ ਕੱਟੀ।
ਵਾਹ ਜੀ, ਉਨੱਤੀ ਕਿਲੋ ਅੱਠ ਸੌ ਗ੍ਰਾਮ
ਕੱਟਿਆਂ ਨੂੰ ਪਿਲਾਓ।
ਜੀ।
ਹੋ ਗਿਆ, ਇਹਦਾ ਤੁਲਵਾ ਦਿਓ, ਤੁਲਵਾ ਦਿਓ।
ਹੀਰ ਦਾ
ਹੈ ਦਸ ਕਿਲੋ ਹੋਣਾ, ਸਾਢੇ ਦਸ
ਹੋ ਗਈਆਂ ਜੀ ਸਾਰੀਆਂ।
ਨਹੀਂ, ਉਹ ਖੰਗੜੋਂ ਦਾ ਕਿਧਰ ਅੱਛਾ,
ਹੈ।
ਇਹ ਫੇਰ ਕਹਿ ਦਿੰਦੇ ਆ ਜੀ ਇੱਕ ਵਾਰੀ ਵੀ ਇਹ ਕੋਈ ਦੂਜੇ ਤਰ੍ਹਾਂ ਚਵਾਈ ਨਹੀਂ ਕਰਾਈ। ਮੇਰੀ ਰਿਕੁਐਸਟ ਕਰਕੇ ਮੈਨੂੰ ਪਰਮਿਸ਼ਨ ਦਿੱਤੀ ਆ ਵੀਡੀਓ ਬਣਾਉਣ ਦੀ।
ਪਰਾਂ ਦਿਓ,
ਕੋਈ ਵੀਰ ਕਹੇ ਵੀ ਉਧਰ ਨੂੰ ਨਹੀਂ ਕੈਮਰਾ ਘੁਮਾਇਆ ਸੀ, ਉਧਰ ਨੂੰ ਨਹੀਂ ਘੁਮਾਇਆ ਸੀ।
ਰਹਿਣ ਦੇ।
ਇਹ ਸਿਰਫ ਬਾ ਮੈਂ ਪੁੱਛਿਆ ਤੇ ਉਹਨਾਂ ਨੇ ਪਰਮਿਸ਼ਨ ਦੇਤੀ ਤਾਂ ਵੀਡੀਓ ਬਣਾਈ ਆ ਜੀ। ਕੋਈ ਪ੍ਰੋਫੈਸ਼ਨਲ ਲੈਵਲ ਤੇ ਕੋਈ ਉਹ ਨਹੀਂ ਜੀ।
ਇੱਧਰ ਵੀ ਮਾਰੋ ਜੀ, ਇੱਧਰ ਵੀ ਮਾਰੋ। ਇਹ ਅੱਠਾਂ ਮੱਝਾਂ ਦਾ ਦੁੱਧ ਜੀ।
ਇਹ ਅੱਠਾਂ ਮੱਝਾਂ ਦਾ ਦੁੱਧ ਆ ਜੀ। ਇੱਕ ਆਹ ਡਰਮ ਆ ਜੀ,
ਪਰਾਂ ਸੀ ਉਹ ਪਰਾਂ ਤੂੰ ਮੈਂ ਪਰਾਂ ਸੀ ਮੈਂ।
ਇੱਧਰ ਹੋ,
ਇੱਕ ਆ ਜੀ, ਦੋ ਡਰਮ ਆ ਜੀ।
ਇਹ ਦੋ ਡਰਮ ਹੋ ਗਿਆ। ਅੱਛਾ, ਮੈਂ ਤੁਹਾਨੂੰ ਨਾ ਦੱਸ ਦਿਆਂ ਦੁੱਧ ਨਾ, ਤੁਸੀਂ ਇਹ ਕਰ ਲਓ, ਤਸਵੀਰ ਲੈ ਲਓ ਤੇ ਨਹੀਂ ਨਹੀਂ ਵੀਡੀਓ 'ਚ ਦੱਸਾਂਗੇ ਨਾ।
ਹਾਂਜੀ, ਵੀਡੀਓ ਬੰਦ ਕਰ ਦਈਏ ਜੀ? ਹਾਂਜੀ ਹਾਂਜੀ
ਜਿਹੜੀ ਇਹਨਾਂ ਦੀ ਵੱਡੀ ਪਿਆਰੀ, ਉਹਨੇ ਦੁੱਧ ਕੀਤਾ ਚੌਂਤੀ ਕਿਲੋ ਚਾਰ ਸੌ ਗ੍ਰਾਮ ਚੌਵੀ ਘੰਟੇ ਦਾ।
ਹਾਂਜੀ, ਓਕੇ ਜੀ। ਹਾਂਜੀ,
ਉਹਦੀ ਧੀ ਛੋਟੀ ਪਿਆਰੀ, ਉਹਦਾ ਦੁੱਧ ਹੋਇਆ ਜੀ ਉਨੱਤੀ ਕਿਲੋ ਪੰਜਾਹ ਗ੍ਰਾਮ ਘੱਟ, ਅਠਾਈ ਨੌ ਸੌ ਪੰਜਾਹ, ਉਨੱਤੀ ਹੋ ਗਿਆ।
ਓਕੇ ਜੀ।
ਉਸ ਤੋਂ ਬਾਅਦ ਆ ਗਈ ਜੀ ਛੋਟੀ ਸੇਰੀ ਧੀ, ਉਹਨੇ ਕੀਤਾ ਉਨੱਤੀ ਕਿਲੋ ਇੱਕ ਸੌ ਗ੍ਰਾਮ ਔਰ ਉਸ ਦੀ ਮਾਂ ਨੇ ਦੁੱਧ ਕੀਤਾ ਜੀ ਤੀਹ ਕਿਲੋ ਤਿੰਨ ਸੌ ਗ੍ਰਾਮ।
ਹਾਂਜੀ, ਵਾਹ ਜੀ ਵਾਹ।
ਕਹਿ ਲਓ ਕਿ ਤੀਹ ਗ੍ਰਾਮ ਤੀਹ ਕਿਲੋ ਤੋਂ ਮਾਵਾਂ ਉੱਤੇ ਨੇ ਤੇ ਧੀਆਂ ਉਨੱਤੀ ਕਿਲੋ ਤੋਂ ਉੱਤੇ ਨੇ,
ਹਾਂਜੀ, ਵਾਹ ਜੀ ਵਾਹ।
ਮਾਸ਼ਾਅੱਲਾ ਜੀ। ਇਸ ਤੋਂ ਬਾਅਦ ਛੋਟੀ ਪਿਆ- ਆਪਣਾ ਡੋਲੀ ਆ ਗਈ, ਡੋਲੀ ਨੇ ਦੁੱਧ ਕੀਤਾ ਜੀ ਉਨੱਤੀ ਕਿਲੋ ਸੱਤ ਸੌ ਗ੍ਰਾਮ।
ਹਾਂਜੀ,
ਅੱਛਾ, ਫਿਰ ਆ ਗਈ ਜੀ ਕਮਲੀ, ਕਮਲੀ ਨੇ ਕੀਤਾ ਜੀ ਸਾਢੇ ਸਤਾਈ ਕਿਲੋ।
ਵਾਹ ਜੀ ਵਾਹ,
ਫਿਰ ਕਬੂਤਰੀ ਆ ਗਈ, ਕਬੂਤਰੀ ਨੇ ਕੀਤਾ ਜੀ ਤੀਹ ਕਿਲੋ ਚਾਰ ਸੌ ਪੰਜਾਹ ਗ੍ਰਾਮ।
ਵਾਹ ਜੀ ਵਾਹ,
ਉਸ ਤੋਂ ਬਾਅਦ ਰਾਣੀ ਆ ਗਈ, ਰਾਣੀ ਨੇ ਕੀਤਾ ਜੀ ਉਨੱਤੀ ਕਿਲੋ ਅੱਠ ਸੌ ਗ੍ਰਾਮ।
ਵਾਹ ਜੀ।
ਮਾਸ਼ਾਅੱਲਾ। ਇਹ ਇਹ ਤੁਸੀਂ ਆ- ਫਿਰ ਬਿਹਤਰ ਸਮਝਦੇ ਹੋ ਜੀ ਆ ਕੇ। ਫਿਰ ਇਹ ਕਿ ਮੱਝਾਂ ਜ਼ਰਾ ਥੋੜ੍ਹੀਆਂ ਜਿਹੀਆਂ ਫਿਰ ਗਰਮੀ ਦੇ ਵਿੱਚ ਟੋਰੀ ਵੀ ਰੱਖੀ ਆ, ਵੀਡੀਓ ਸ਼ੀਡੀਓ ਬਣਾਉਂਦੇ ਰਹੇ ਜੀ ਹਾਂ, ਤੇ ਇਸ ਦਾ ਵੀ ਬੜਾ ਅਸਰ ਪੈਂਦਾ ਜੀ।
ਬਿਲਕੁਲ ਜੀ ਬਿਲਕੁਲ, ਫੁੱਲ ਗਰਮੀ ਦਾ ਟਾਈਮ ਆ ਜੀ ਹੁਣ। ਨਾਲੇ ਹੁਣ ਅਸੀਂ ਵੀਡੀਓ ਬਣਾਉਣ ਕਰਕੇ ਮੱਝਾਂ ਦੀ ਹਿਲਜੁਲ ਵੀ ਜ਼ਿਆਦਾ ਹੋਈ ਆ।
ਜੀ ਆ ਕਾਫੀ ਮਤਲਬ ਹੈ ਕਿ ਉਹ ਇੱਕ ਵਜੇ ਪਹੁੰਚੇ ਆ, ਚੁਆਈ ਤੱਕ ਮੱਝਾਂ ਟੋਰੀ ਰੱਖੀ ਆ ਜੀ।
ਹਾਂਜੀ, ਬਿਲਕੁਲ ਜੀ ਬਿਲਕੁਲ, ਬੜਾ ਫਰਕ ਪੈ ਜਾਂਦਾ ਜੀ ਇਹ ਚੀਜ਼ ਨਾਲ। ਨਾਲੇ ਇੱਕ ਫਾਰਮ ਤੇ ਐਨੀ ਮੱਝਾਂ ਤੀਹ ਕਿੱਲੋ ਦੇ ਨੇੜੇ ਹੋਣ ਵਾਲੀਆਂ,
ਇਹਨਾਂ ਨੂੰ ਦਿਓ ਨਜ਼ਰਾ, ਇਹ ਵੀਡੀਓ ਚੱਲਣ ਦਿਓ, ਵੀਡੀਓ ਚੱਲਣ ਦਿਓ।
ਹਾਂਜੀ, ਵੀ ਬਹੁਤ ਵੱਡੀ ਗੱਲ ਆ ਜੀ।